ਕਾਲਾ ਨਾ ਭੂਰਾ ਨਾ ਲਾਲ, ਇਹ ਕੀ ਹੈ ਸਰ? ਇਹ ਇਹ ਰੰਗਲਾ ਪਾਣੀ ਕਿੱਥੋਂ ਆ ਰਿਹਾ?
ਆ ਖੰਨਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤੁਹਾਡੀ ਸਿਹਤ ਦਾ ਕੀ ਹਾਲ ਹੈ, ਠੀਕ ਹੋ? ਇਹ ਆ ਵੀ ਚਲੋ ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂਜੀ ਸਰ। ਹੁਣ
ਤੁਹਾਡੀ ਮਿਹਰਬਾਨੀ, ਤੁਸੀਂ ਇਹ ਵੀ ਕਹ ਲਓ ਹਰੇਕ ਇਵੈਂਟ ਇਹ ਪੀਐਸਆਈ ਦਾ ਜਿਹੜਾ ਹੈ ਵੀ ਬੁੱਢੇ ਦਰਿਆ ਦੇ ਸੰਬੰਧਿਤ ਜਾਂ ਮੱਤੇਵਾੜਾ ਜੰਗਲ ਦਾ ਹੈਗਾ, ਉਹਨੂੰ ਕਵਰ ਕਰਦੇ ਹੋ ਔਰ ਤੁਹਾਡਾ ਧੰਨਵਾਦ। ਤੁਹਾਡੇ ਵਿਊਅਰਸ ਨੂੰ ਮੇਰੀ ਸਤਿ ਸ਼੍ਰੀ ਅਕਾਲ ਔਰ ਮੈਂ ਇਹ ਵੀ ਕਹ ਲਾ ਤੁਹਾਡੀ ਸਿਹਤ ਦੀ ਕਾਮਨਾ ਕਰਦਾ। ਕੈਮਰੇ ਤੋਂ ਸ਼ੁਰੂ ਕਰਦੇ ਹਾਂ ਆਪਾਂ।
ਜੀ ਸਰ, ਉਹ ਦੇਖੋ ਬਿਲਕੁਲ ਦੋਸਤੋ।
ਜਿਹੜਾ ਉਹ ਕੈਮਰਾ ਲੱਗਿਆ ਹੋਇਆ ਐਡਾ ਵੱਡਾ, ਉਹ ਮੇਰਾ ਖਿਆਲ ਹੈ ਬਈ ਸਮਾਰਟ ਸਿਟੀ ਦਾ ਹੈ ਵੀ ਕਹ ਲਓ ਜਿਹੜਾ ਹੈ ਵੀ ਹਾਂ, ਹੋ ਸਕਦਾ ਉਹ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਅੰਦਰ ਲੱਗਿਆ ਹੋਇਆ ਹੋਵੇ।
ਹਾਂਜੀ, ਠੀਕ ਹੈ ਸਰ,
ਤੇ ਉਹਦਾ ਮਕਸਦ ਇਹ ਹੈਗਾ ਵੀ ਆਪਾਂ ਨੇ ਕੋਈ ਗੈਰ ਕਾਨੂੰਨੀ ਕੋਈ ਕੰਮ ਕਰਦਾ ਹੈ ਵੀ ਕਹ ਲਾ ਜਿਹੜੇ ਇਹ ਵੀ ਗੈਰ ਕਾਨੂੰਨੀ ਐਲੀਮੈਂਟ ਹੈਗੇ ਨੇ, ਉਹਨਾਂ ਤੇ ਨੱਥ ਪਾਉਣ ਦਾ ਹੈ ਵੀ ਕਹ ਲਓ ਹੈਗਾ।
ਠੀਕ ਹੈ।
ਲੇਕਿਨ ਉਸ ਕੈਮਰੇ ਦੇ ਵਿੱਚ ਆਹ ਗੈਰ ਕਾਨੂੰਨੀ, ਆਹ ਦੇਖੋ ਹੁਣ ਪਾਣੀ, ਆਹ ਪਾਣੀ ਦਾ ਰੰਗ ਬਦਲ ਗਿਆ ਜੀ।
ਆ ਸਿੱਧਾ ਹੀ ਹੈ।
ਹੁਣ ਆਹ ਪਾਣੀ ਦਾ ਰੰਗ ਹੋਰ ਬਦਲ ਗਿਆ, ਆਹ ਦੇਖੋ।
ਹਾਂ
ਇਹ ਇਹ ਉਸ ਕੈਮਰੇ ਦੇ ਅੰਦਰ ਨਹੀਂ ਆਉਂਦਾ।
ਬਿਲਕੁਲ, ਮੇਰਾ ਉਹੀ ਸਵਾਲ ਸੀ, ਸਿੱਧਾ ਹੁਣ ਕੈਮਰਾ ਕਿਆ ਉੱਥੇ ਜਾਂਦਾ ਨਹੀਂ ਜੀ?
ਉਹ ਉਹ ਜਿਹਨਾਂ ਜਿਹੜਾ ਵੀ ਬੰਦਾ ਉਹਨੂੰ ਮੋਨੀਟਰ ਕਰਦਾ, ਜਿਹੜੀ ਵੀ ਅਥਾਰਟੀ ਉਹਨੂੰ ਮੋਨੀਟਰ ਕਰਦੀ ਹੈ, ਉਹ ਸਰਕਾਰ ਦਾ ਹੀ ਕੈਮਰਾ ਨਾ ਜੀ, ਪੰਜਾਬ ਸਰਕਾਰ ਦਾ ਹੀ ਹੈ ਵੀ ਕਹ ਲਓ ਇਹ ਸਾਰਾ ਇੰਤਜ਼ਾਮ ਹੈ, ਇਹ ਜਿੰਨੇ ਸੀਵਰੇਜ ਟ੍ਰੀਟਮੈਂਟ ਪਲਾਂਟ ਨੇ।
ਹਾਂਜੀ ਬਿਲਕੁਲ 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 ਬਿਲਕੁਲ।
ਔਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੁਸੀਂ ਕਮੇਟੀ ਦੀ ਗੱਲ ਕੀਤੀ ਸੀ, ਬੜੀ ਇਹ ਵੀ ਕਹਲਾ ਮੈਨੂੰ ਹੈਰਾਨਗੀ ਹੋਈ ਕੱਲ ਪਰਸੋਂ ਦੇ ਅਖਬਾਰਾਂ 'ਚ ਪੜ੍ਹ ਕੇ।
ਹਾਂਜੀ ਹਾਂਜੀ ਹਾਂਜੀ
ਆਪਾਂ ਤਾਂ ਇਹ ਸੋਚਦੇ ਸੀ ਵੀ ਜਿਹੜੇ ਜਿੱਥੇ ਆਪਾਂ ਆਹ ਇਹ ਆ ਵੀ ਈਸਟ ਕਨਸਟੀਚੁਐਂਸੀ 'ਚ ਖੜੇ ਆ, ਇੱਥੋਂ ਐਮਐਲਏ ਜਿਹੜੇ ਹੈਗੇ ਨੇ ਉਹ ਇਹ ਆ ਵੀ ਭੋਲਾ ਜੀ ਨੇ, ਇਹ ਆ ਵੀ ਆਪਣੇ ਉਹਨਾਂ ਦਾ ਮੈਂ ਸਾਹ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਹਨਾਂ ਨੂੰ ਪਿਆਰ ਨਾਲ ਭੋਲਾ ਜੀ ਕਹਿੰਦੇ, ਇੱਥੇ ਆਰਮੀ ਨੇ।
ਹਾਂਜੀ ਸੁ ਓਕੇ ਹਾਂ, ਗਰੇਵਾਲ ਜੀ, ਭੋਲਾ ਜੀ, ਠੀਕ ਹੈ ਜੀ।
ਉਹ ਇਹ ਆ ਵੀ ਕਹ ਲਓ ਉਸ ਕਮੇਟੀ ਦੇ ਬੁੱਢਾ ਦਰਿਆ ਦੇ ਆ ਵੀ ਚੇਅਰਮੈਨ ਸੀਗੇ, ਉਹਨਾਂ ਦੇ ਆ ਵੀ ਕਹ ਲਓ ਸਟੇਟਮੈਂਟਾਂ ਵੀ ਆਉਂਦੀਆਂ ਸੀ, ਮੀਟਿੰਗਾਂ ਵੀ ਹੁੰਦੀਆਂ ਸੀਗੀਆਂ।
ਹਾਂਜੀ
ਲੇਕਿਨ ਕੱਲ ਬੜੀ ਹੈਰਾਨਗੀ ਹੋਈ ਵੀ ਜਦੋਂ ਇਹ ਆ ਵੀ ਡੀਸੀ ਆਫਿਸ 'ਚ ਮੀਟਿੰਗ ਹੋਈ, ਉੱਥੇ ਜਿਹੜੇ ਦੋ ਐਮਐਲਏ ਨੇ, ਇੱਕ ਵੈਸਟ ਵਾਲੇ ਆ ਵੀ ਸਾਹਿਬ ਗੁਰਪ੍ਰੀਤ ਸਿੰਘ ਗੋਗੀ ਜੀ ਤੇ ਇੱਕ ਮੇਰੇ ਮਿੱਤਰ ਨੇ ਆ ਵੀ ਕਹ ਲਓ ਸ਼੍ਰੀ ਮਦਨ ਲਾਲ ਬੱਗਾ ਜੀ, ਉਹਨਾਂ ਨੇ ਆ ਵੀ ਕਹ ਲਓ ਦੋ ਨਜ਼ਰ ਆਏ ਔਰ ਉਹਨਾਂ ਨੇ ਆ ਵੀ ਕਹ ਲਓ ਇੱਕ ਨਵਾਂ ਹੀ ਆ ਵੀ ਵਰਜਨ ਦੇਤਾ ਵੀ ਹਾਂਜੀ ਵੀ ਆਪਾਂ ਇਹਦੀ ਸੀਬੀਆਈ ਜਾਂਚ ਕਰਾਈਏ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਉਹ ਸੀਬੀਆਈ ਜਾਂਚ ਆ ਵੀ ਕਹ ਲਾ ਆ ਹੋਣ ਵਾਲੀ ਸਰਕਾਰ ਦੀ ਆ ਵੀ ਕਹ ਲਾ ਨੁਮਾਇੰਦਿਆਂ ਦੀ ਕਰਾਉਣੀ ਆ, ਮਗਰਲੀ ਸਰਕਾਰ ਦੀ ਕਰਾਉਣੀ ਆ, ਉਹ ਤੋਂ ਮਗਰ ਦੀ ਕਰਾਉਣੀ ਆ।
ਉਹ ਤਾਂ ਬਿਲਕੁਲ ਸਵਾਲ ਵੱਡਾ।
ਉਹਦਾ ਕਾਰਨ ਕੀ ਆ?
ਹਾਂ,
ਗੋਗੀ ਜੀ ਹੁਣ ਵਾਲੀ ਸਰਕਾਰ 'ਚ ਵੀ ਨੇ, ਭੋਲਾ ਜੀ ਵੀ ਹੁਣ ਵਾਲੀ ਸਰਕਾਰ 'ਚ ਨੇ, ਪਿਛਲੀ ਸਰਕਾਰ ਦੇ ਵਿੱਚ ਵੀ ਗੋਗੀ ਜੀ ਕਾਂਗਰਸ ਦੇ ਵਿੱਚ ਸੀਗੇ, ਉਸ ਤੋਂ ਪਹਿਲਾਂ ਕਾਂਗਰਸ ਆਪਣੇ ਅਕਾਲੀਆਂ ਦੇ ਵਿੱਚ ਮਦਨ ਲਾਲ ਬੱਗਾ ਜੀ ਸੀਗੇ।
ਉਹ ਪਿਛਲੇ ਕਾਂ ਹਾਂ ਬੱਗਾ, ਹਾਂ ਬਿਲਕੁਲ।
ਹੁਣ ਇਹ ਦੱਸ ਤਾਂ ਦੇਣ ਵੀ ਆ ਵੀ ਉਹ ਜਿਹੜੀ ਜਾਂਚ ਆ ਕਰਾਉਣੀ ਕਿਹਦੀ ਆ, ਇਹ ਆ ਵੀ ਪਬਲਿਕ ਨੂੰ ਤਾਂ ਪਤਾ ਲੱਗੇ।
ਕਰਾਉਣੀ ਕੀ ਦੀ ਹੈ, ਬਿਲਕੁਲ ਰਾਈਟ, ਯੈਸ ਬਿਲਕੁਲ।
ਔਰ ਹੈਰਾਨਗੀ ਆ ਵੀ ਇਹ ਸਰਕਾਰ ਦੇ ਵਿੱਚ ਵੀ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਸਪੀਕਰ ਸਾਹਿਬ ਨੇ ਕਮੇਟੀ ਬਣਾਈ ਸੀਗੀ, ਉਹਨੂੰ ਇਹ ਆ ਵੀ ਕਹਲਾ ਉਹ ਕਿਤੇ ਸਾਈਡਲਾਈਨ ਹੋਈ ਆ ਤੇ ਇਹ ਆ ਵੀ ਕਹਲਾ ਨਵੀਂ ਕਮੇਟੀ ਜਿਹੜੀ ਅੱਗੇ ਆ ਕੇ ਕਰ ਰਹੀ ਆ ਜਾਂ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇਹ ਵੀ ਕਹ ਲਓ ਇਹ ਇੱਕ ਸਾਧਨ ਹੈਗਾ।
ਟਕਰਾਵ ਸੁਪਰਸੀਡ ਕਰ ਗਏ। ਹਾਂ, ਬੇਵਕੂਫ ਨਾ,
ਇਹ ਪਬਲਿਕ ਨੂੰ ਗੱਲ ਕਲੀਅਰ ਹੋਣੀ ਚਾਹੀਦੀ ਆ।
ਬਿਲਕੁਲ ਰਾਈਟ ਜੀ।
ਪਬਲਿਕ ਤਾਂ ਇਹ ਚਾਹੁੰਦੀ ਆ ਵੀ ਸਾਨੂੰ ਆ ਸਾਢੇ ਛੇ ਸੌ ਕਰੋੜ ਰੁਪਈਏ ਦਾ ਕੋਈ ਹਲਕਾ ਦੱਸ ਦਿਓ। ਉਹ ਤੁਸੀਂ ਰੌਲਾ ਪਾਉਂਦੇ ਹੋ ਗਊ ਘਾਟ ਗੁਰਦੁਆਰੇ ਦੇ ਕੋਲ ਵੀ ਹਾਲੇ ਜਗ੍ਹਾ ਜੀ ਉਹ ਕੁਆਇਰ ਨਹੀਂ ਹੋਈ, ਉਹਦੇ ਕਰਕੇ ਆ ਵੀ ਸਾਫ਼ ਨਹੀਂ ਹੋਇਆ। ਆਹ ਆਹ ਸਾਫ਼ ਹੋ ਗਿਆ।
ਬਿਲਕੁਲ, ਦੇਖੋ।
ਇੱਥੇ ਤਾਂ ਖਰਚ ਹੋ ਚੁੱਕੇ ਨੇ ਪੈਸੇ।
ਬਿਲਕੁਲ ਬਿਲਕੁਲ।
ਇਹ ਆ ਵੀ ਇੱਥੇ ਕੋਈ ਨਜ਼ਰ ਕਿਉਂ ਨਹੀਂ ਆਉਂਦਾ ਜੀ?
ਬਿਲਕੁਲ।
ਉਹ ਬੁੱਢੇ ਆਪਣੇ ਗਊ ਘਾਟ ਤੋਂ ਅੱਗੇ ਵਾਲੀ ਗੱਲ ਤਾਂ ਤੁਸੀਂ ਛੱਡ ਦਿਓ। ਇਹ ਆ ਵੀ ਇਹ ਹੈਰਾਨਗੀ ਦੀਆਂ ਗੱਲਾਂ ਨੇ।
ਬਿਲਕੁਲ।
ਔਰ ਮੈਂ ਕਿਸਾਨ ਹੋਣ ਨਾਤੇ ਤੁਹਾਨੂੰ ਇੱਕ ਗੱਲ ਕਹਿਣਾ ਦਾਅਵੇ ਨਾਲ, ਸਾਡੀ ਕਿਸਾਨੀ ਵੀ ਦੋਸ਼ੀ ਆ, ਮੈਂ ਵੀ ਦੋਸ਼ੀ ਆ।
ਹਾਂਜੀ। ਹਾਂਜੀ।
ਝੋਨਾ ਲਾਉਣਾ ਸਾਨੂੰ ਛੱਡਣਾ ਚਾਹੀਦਾ ਜਾਂ ਰਕਬਾ ਘਟਣਾ ਚਾਹੀਦਾ ਜਾਂ ਇਹ ਵੀ ਕਹਿ ਲਓ ਬਹੁਤ ਛੋਟੀਆਂ ਫਸਲਾਂ ਹੋਣੀਆਂ ਚਾਹੀਦੀਆਂ ਨੇ।
ਜੀ।
ਮੈਂ ਬਿਲਕੁਲ ਪਾਣੀ ਵੇਸਟ ਕਰਨ ਦੇ ਹੱਕ 'ਚ ਨਹੀਂ। ਮੈਂ ਆਪਣੇ ਫਾਰਮ ਦੇ ਪਿਛਲੇ ਪੰਦਰਾਂ ਸਾਲ ਤੋਂ, ਜਦੋਂ ਤੋਂ ਇਹ ਆ ਵੀ ਕਹਿ ਲਓ ਇਹ ਛੋਟੀਆਂ ਛੋਟੀ ਡਿਊਰੇਸ਼ਨ ਦੀਆਂ ਆਈਆਂ ਨੇ, ਆ ਵੀ ਕਹਿ ਲਓ ਝੋਨਾ ਆਇਆ, ਮੈਂ ਇਹ ਵੀ ਕਹਿ ਲਓ ਜੁਲਾਈ ਦੇ ਵਿੱਚ ਲਾਉਣਾ, ਐਤਕੀ ਵੀ ਤਿੰਨ ਜੁਲਾਈ ਨੂੰ ਸ਼ੁਰੂ ਕਰਕੇ ਨੌਂ ਜੁਲਾਈ ਨੂੰ ਖਤਮ ਕਰਤਾ ਸੀਗਾ।
ਹਾਂਜੀ। Right sir.
ਮੈਂ ਵੀ ਬਿਲਕੁਲ ਪਾਣੀ ਵੇਸਟ ਦੇ ਖਿਲਾਫ ਆ। ਮੈਂ ਖੁਦ ਇਹ ਵੀ ਕਹਿ ਲਾ ਕਿਸਾਨ ਹੋਣ ਨਾਤੇ ਦਾਅਵੇ ਨਾਲ ਕਹਿਣਾ ਵੀ ਆਪਾਂ ਨੂੰ ਪਾਣੀ ਵੇਸਟ ਨਹੀਂ ਕਰਨਾ ਚਾਹੀਦਾ। ਤੁਸੀਂ ਇਹਦਾ ਫਲੋ ਦਿਖਾਓ ਜਰਾ ਆਪਣੇ ਕੈਮਰੇ ਨਾਲ।
ਬਿਲਕੁਲ।
ਤੁਸੀਂ ਇਸ ਇੱਕ ਪਾਈਪ ਦਾ ਫਲੋ ਦਿਖਾਓ ਔਰ ਤੁਸੀਂ ਇਹ ਦੇਖੋ ਵੀ ਰਾਤ ਉਹ ਉੱਪਰ ਤੱਕ ਚੱਲਦਾ ਰਿਹਾ, ਉੱਥੇ ਤੱਕ ਸਲਾਬਾ ਆਇਆ ਹੋਇਆ, ਉੱਥੇ ਤੱਕ ਪਾਣੀ ਚੱਲਦਾ ਰਿਹਾ।
ਬਿਲਕੁਲ। ਹਾਂ,
ਮੈਂ ਇਹ ਦਾਅਵੇ ਨਾਲ ਕਹਿਣਾ, ਇੰਨੇ ਪਾਣੀ ਦੇ ਨਾਲ ਸਾਰਾ ਸਾਲ ਡੇਢ ਦੋ ਸੌ ਪਿੰਡ ਦੀ ਖੇਤੀ ਹੋ ਸਕਦੀ ਹੈ। ਜਿਹੜਾ ਕਿ ਵੇਸਟ ਹੋ ਰਿਹਾ ਪਾਣੀ ਤਿੰਨ ਸੌ ਪੈਂਹਠ ਦਿਨ ਚੌਵੀ ਆਵਰ, ਇਹ ਚੌਵੀ ਘੰਟੇ ਚੱਲਦੇ ਨੇ।
ਬਿਲਕੁਲ।
ਔਰ ਇਸ ਤੋਂ ਨਾਲ ਪਿੱਛੇ ਉਹ ਦੋ ਪਾਈਪ ਦੇਖ ਲਓ ਤੁਸੀਂ, ਉਹ ਚੱਲਦੇ ਨੇ।
ਜੀ ਸਰ। ਉਹ ਚੱਲਦੇ ਪਏ ਆ ਸਰ।
ਇਹ ਆ ਵੀ ਹੈਰਾਨਗੀ ਦੀ ਗੱਲ ਆ, ਤੁਸੀਂ ਇਹਦਾ ਫਲੋ ਦੇਖੋ, ਇਹਨੇ ਬੁੱਢੇ ਦਰਿਆ ਦੇ ਉਹ ਦੋ ਪਾਈਪ ਤੇ ਬੁੱਢੇ ਦਰਿਆ ਜੋ ਪਾਣੀ ਆ ਰਿਹਾ ਉਹਦਾ ਫਲੋ ਰੋਕਿਆ ਪਿਆ ਇੰਨਾ ਪਾਣੀ ਦਾ। ਉਦੋਂ ਇਹ ਵੀ ਕਹ ਲਓ ਜਿਹੜਾ ਹੈਗਾ ਵਹਾਅ ਹੈਗਾ, ਇਹ ਬੁੱਢੇ ਦਰਿਆ ਨੂੰ ਇਹ ਵੀ ਕਹ ਲਓ ਰੁਕਾਵਟ ਬਣਾਇਆ ਪਿਆ ਇਹਨੇ।
ਬਿਲਕੁਲ।
ਇਹ ਚੀਜ਼ਾਂ ਵੱਲ ਆਪਾਂ ਨੂੰ ਜ਼ਮੀਨੀ ਪੱਧਰ ਤੇ ਆ ਕੇ ਵੀ ਗੱਲ ਗੱਲ ਕਰਨੀ ਚਾਹੀਦੀ ਆ। ਇਹ ਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਆ ਵੀ ਕਹ ਜਿਹੜੀ ਪਬਲਿਕ ਹੈਗੀ ਆ, ਇਹ ਆ ਵੀ ਹੁਣ ਇੱਥੇ ਖੜੇ ਨੇ, ਆ ਪਬਲਿਕ ਖੜੀ ਆ, ਇਹ ਸਾਰੇ ਇੱਥੇ ਦੇ ਰਹਿਣ ਵਾਲੇ ਨੇ।
ਹੂੰ। ਬਿਲਕੁਲ।
ਲੇਕਿਨ ਮੇਰਾ ਖਿਆਲ ਆ ਸ਼ਹਿਰ ਇਹ ਆ ਵੀ ਕੱਲ੍ਹ ਇਹਨਾਂ ਨੂੰ ਹਲੇ ਇਸ ਚੀਜ਼ ਦੀ ਕੀਮਤ ਦਾ ਅਹਿਸਾਸ ਨਹੀਂ ਹੈਗਾ।
ਬਿਲਕੁਲ।
ਇਹਨਾਂ ਨੂੰ ਇਸ ਚੀਜ਼ ਦੀ ਕੀਮਤ ਦਾ ਅਹਿਸਾਸ ਹੋਣਾ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ। ਦੋਸਤੋ ਦੇਖੋ, ਬਾਬਾ ਜੀ ਨੇ ਬੜੇ ਇੱਕ ਸਿੱਧਾ ਸਵਾਲ ਖੜਾ ਕਰਤਾ ਜੀ, ਜਿਹੜੀ ਜਿਹੜੀ ਹੁਣ।